ਪ੍ਰਧਾਨ ਜੀ, ਕੀ ਮਸਲਾ, ਕਿਵੇਂ ਇਕੱਠ ਹੋਏ ਸੀ ਅੱਜ ਤੇ ਕੀ ਹੈ, ਕੀ ਫੈਸਲਾ ਹੋਇਆ ਜੀ ਅੱਜ?
ਦੇਖੋ, ਅੱਜ ਸਮੁੱਚੀਆਂ ਜਥੇਬੰਦੀਆਂ ਨੇ ਮੈਨੇਜਮੈਂਟ ਦੇ ਖਿਲਾਫ ਪ੍ਰੋਗਰਾਮ ਰੱਖਿਆ ਸੀਗਾ ਔਰ ਇੱਥੇ ਲੰਮੇ ਸਮੇਂ ਤੋਂ ਜਿਹੜੇ ਟੀਚਰ ਆ ਉਹ ਭਰਤੀ ਹੋਇਆ ਔਰ ਉਹਨਾਂ ਨੇ ਵਿਚਾਰਿਆਂ ਨੇ ਮਿਹਨਤ ਕਰਕੇ ਘਰਾਂ 'ਚ ਪੜ੍ਹਾ ਕੇ ਅੱਜ ਇਸ ਸਟੇਜ ਤੇ ਪਹੁੰਚਾਇਆ, ਜਦੋਂ ਕਿ ਲਗਭਗ ਜਿੰਨਾ ਸਾਨੂੰ ਪਤਾ ਲੱਗਾ ਬਾਈ ਸੌ ਦੇ ਨੇੜੇ ਤੇੜੇ ਬੱਚਾ ਹੋ ਗਿਆ। ਚੰਗੀ ਮਿਹਨਤ ਕਰਦੇ ਆ, ਚੰਗੇ ਪੜ੍ਹਾਉਂਦੇ ਆ, ਜਿਸ 'ਚ ਵੱਡੀ ਗਿਣਤੀ 'ਚ ਸਾਡੇ ਰਾਮਪੁਰੋਂ ਵੀ ਮਾਂ ਪਿਓ ਇੱਥੇ ਆਇਆ ਔਰ ਮੰਡੀ ਕਲਾਂ ਤੋਂ ਹੋਰ ਪਾਸੋਂ ਵੀ ਆਇਆ। ਰੌਲਾ ਇਹ ਆ ਕਿ ਮਤਲਬ ਇੱਥੋਂ ਦੇ ਟੀਚਰਾਂ ਨੇ ਇੱਕ ਤਾਂ ਉਹਨਾਂ ਨੂੰ ਤਨਖਾਹ ਘੱਟ ਦਿੰਦੇ ਸੀਗੇ ਔਰ ਵਾਪਸ ਲੈ ਲੈਂਦੇ ਸੀਗੇ, ਪਾਉਂਦੇ ਅ, ਖਾਤੇ 'ਚ ਜ਼ਿਆਦੇ ਆ, ਵਾਪਸ ਲੈ ਕੇ ਤੇ ਉਹਨਾਂ ਨੂੰ ਲਗਭਗ ਅੱਠ ਦਸ ਹਜ਼ਾਰ ਰੁਪਇਆ ਤਨਖਾਹ ਦਿੰਦੇ ਆ। ਔਰ ਇਹ ਦੂਜਾ ਮਤਲਬ ਜਿਹੜਾ ਸੱਤਰ ਪਰਸੈਂਟ ਸਰਕਾਰ ਪਾਉਂਦੀ ਆ, ਤੀਹ ਪਰਸੈਂਟ ਮੈਨੇਜਮੈਂਟ ਨੇ ਪਾਉਣਾ ਹੁੰਦਾ, ਉਹ ਤੀਹ ਪਰਸੈਂਟ ਵੀ ਨਹੀਂ ਪਾਉਂਦੇ, ਸੱਤਰ ਪਰਸੈਂਟ ਨੂੰ ਵੀ ਢਕਾਉਂਦੇ ਆ, ਉਹਦੇ 'ਚ ਵੀ ਵੱਡੀਆਂ ਠੱਬੀਆਂ ਲਾਉਂਦੇ ਆ, ਜਿਹਦੇ ਕਰਕੇ ਬੱਚਿਆਂ ਨੂੰ ਜਿਹੜੀ ਸਕੂਲ ਤਾਂ ਇਸ ਕਰਕੇ ਖੋਲ੍ਹੇ ਸੀ ਵੀ ਇੱਥੇ ਬੱਚਿਆਂ ਨੂੰ ਫ੍ਰੀ ਪੜ੍ਹਾਈ ਮਿਲੂਗੀ ਔਰ ਫ੍ਰੀ ਵਰਦੀਆਂ ਮਿਲਣਗੀਆਂ, ਪਾਣੀ ਦਾ ਪ੍ਰਬੰਧ ਹੋਊਗਾ ਔਰ ਕਿਤਾਬਾਂ ਮਿਲਣਗੀਆਂ। ਉਹ ਨਾ ਕਿਤਾਬਾਂ ਮਿਲਦੀਆਂ, ਨਾ ਵਰਦੀਆਂ ਮਿਲਦੀਆਂ, ਨਾ ਚੰਗਾ ਪਾਣੀ ਸਾਫ਼ ਮਿਲਦਾ ਔਰ ਉਹ ਸਾਰਾ ਕੁਝ ਹੀ ਢਕਾਰੀ ਜਾਂਦੀ ਹੈ ਮੈਨੇਜਮੈਂਟ ਆ, ਜਿਹਦੇ ਕਰਕੇ ਇੱਥੋਂ ਦੇ ਟੀਚਰਾਂ ਨੇ ਅ, ਆਪਦੀ ਗੱਲ ਰੱਖੀ। ਅ, ਸਾਨੂੰ ਜਿੰਨਾ ਪ- ਪੜਤਾਲ ਕੀਤੀ ਹੈ ਕਿ ਐਜੂਕੇਸ਼ਨ ਬੋਰਡ ਤੱਕਰ ਵੀ ਜਿਹੜਾ ਟ੍ਰਿਬਿਊਨਲ ਬਣਿਆ ਉੱਥੇ ਤੱਕਰ ਸ਼ਿਕਾਇਤ ਕੀਤੀ ਉਹਨਾਂ ਨੇ ਵੀ ਆਹ ਇੱਥੇ ਵੱਡੀਆਂ ਗੜਬੜਾਂ ਹੋ ਰਹੀਆਂ, ਵੱਡੀ ਪੱਧਰ ਤੇ ਘਪਲੇਬਾਜ਼ੀ ਹੋ ਰਹੀ ਹੈ। ਉਹਦੇ ਕਰਕੇ ਜਿਨ੍ਹਾਂ ਨੇ ਲਿਖਿਆ ਸੀ ਉਹਨਾਂ ਨੂੰ ਇੱਥੋਂ ਦੀ ਮੈਨੇਜਮੈਂਟ ਨੇ ਟਰਮੀਨੇਟ ਕਰਤਾ ਔਰ ਟਰਮੀਨੇਟ ਕਰਕੇ ਉਹ ਉਦੋਂ ਤੋਂ ਅੱਜ ਲਗਭਗ ਸੱਤਰ ਦਿਨ ਹੋ ਗਏ ਧਰਨਾ ਚੱਲ ਰਿਹਾ ਤੇ ਅਸੀਂ ਉਸੇ ਦਿਨ ਤੋਂ ਹੀ ਬੀਕੇਯੂ ਡਕੌਂਦਾ। ਮੈਂ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ ਔਰ ਸਾਡੀ ਫੋਰਸ ਵੀ ਅਸੀਂ ਇਹਨਾਂ ਦੀ ਸਪੋਰਟ ਤੇ ਹਾਂ ਔਰ ਅਸੀਂ ਪਿੱਛੇ ਏਡੀਸੀ ਨੂੰ ਮਿਲ ਕੇ ਆਏ ਸੀ। ਏਡੀਸੀ ਮੰਨੀ ਹੈ ਕਿ ਮੈਨੇਜਮੈਂਟ ਦੇ ਆਹ ਗੜਬੜਾਂ ਕੀਤੀਆਂ, ਪਰ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਇੱਥੇ ਟੀਚਰਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਔਰ ਰਾਤ ਨੂੰ ਇੱਥੇ ਟੀਚਰਾਂ ਦੀ ਖਿੱਚ ਧੂਹ ਕੀਤੀ ਔਰ ਬਦਤਮੀਜ਼ੀ ਕੀਤੀ, ਉਹਨਾਂ ਤੇ ਸੱਟਾਂ ਵੀ ਲੱਗੀਆਂ ਔਰ ਰਾਤ ਨੂੰ ਥਾਣੇ 'ਚ ਅਸੀਂ ਉਹਦੀ ਫੌਰੀ ਤੌਰ ਤੇ ਜਥੇਬੰਦੀਆਂ ਪਹੁੰਚੀਆਂ, ਮੈਂ ਵੀ ਪਹੁੰਚਿਆ ਸੀ, ਛੁਡਾਇਆ, ਹੋਰ ਜਥੇਬੰਦੀਆਂ ਆਏ ਸੀਗੇ ਔਰ ਉੱਥੇ ਰਿਪੋਰਟ ਵੀ ਦਰਜ ਕਰ, ਨਾ ਤਾਂ ਉਹ ਐਪਲੀਕੇਸ਼ਨ ਤੇ ਕਾਰਵਾਈ ਕੀਤੀ ਹੈ ਮੈਨੇਜਮੈਂਟ ਤੇ, ਨਾ ਇਹਨਾਂ ਨੂੰ ਕੋਈ ਇਨਸਾਫ ਮਿਲਿਆ। ਇਸ ਕਰਕੇ ਇਸ ਕਰਕੇ ਅੱਜ ਵੱਡਾ ਇਕੱਠ ਰੱਖਿਆ ਸੀਗਾ ਕਿ ਇਹਨੂੰ ਡੀਓ ਦੇ ਅੰਡਰ ਕੀਤਾ ਹੋਵੇ ਸਕੂਲ ਨੂੰ ਔਰ ਉਹਨਾਂ ਦੇ ਜਿਹੜੇ ਟਰਮੀਨੇਟ ਕੀਤਾ ਟੀਚਰ ਉਹਨਾਂ ਨੂੰ ਬਹਾਲ ਕਰਕੇ ਸਕੂਲ 'ਚ ਲਿਆਂਦਾ ਜਾਵੇ ਤੇ ਵੱਡੀ ਪੱਧਰ ਤੇ ਜਿਹੜੀ ਘਪਲੇਬਾਜ਼ੀ ਕੀਤੀ ਹੈ, ਬੱਚਿਆਂ ਦੇ ਅ, ਦਾ ਖਿਲਵਾੜ ਕੀਤਾ ਉਹਨਾਂ ਨਾਲ, ਉਹ ਸਾਰੀ ਇਨਕੁਆਇਰੀ ਕਰਕੇ ਮੈਨੇਜਮੈਂਟ ਤੇ ਪਰਚਾ ਦਰਜ ਕਰਕੇ ਔਰ ਉਹਨੂੰ ਸਜ਼ਾਵਾਂ ਦਿੱਤੀਆਂ ਜਾਣ, ਇਸ ਕਰਕੇ ਧਰਨਾ ਦਿੱਤਾ ਗਿਆ।
ਪ੍ਰਧਾਨ ਜੀ, ਜੇ ਅੱਜ ਫੈਸਲਾ ਹੁਣ ਸਰਕਾਰ ਸਰਕਾਰ ਮਸ- ਫ- ਹੱਲ ਨਹੀਂ ਕਰਦੇ ਮਸਲੇ ਨੂੰ, ਅੱਗੇ ਕੋਈ ਵਿਉਂਤਬੰਦੀ ਬਣਾਈ ਹੈ ਜੀ, ਕੀ ਅਗਲੀ ਵੀ?
ਦੇਖੋ, ਇੱਥੋਂ ਦੇ ਟੀਚਰਾਂ ਨੂੰ ਅਸੀਂ ਤਾਂ ਕਿਹਾ ਵੀ ਜੋ ਤੁਸੀਂ ਬਿਆਨਬੰਦੀ ਬਣਾਓਗੇ ਅਸੀਂ ਆਵਾਂਗੇ। ਉਹ ਮਤਲਬ ਇੱਥੋਂ ਸਟੇਜ 'ਤੇ ਹੋਇਆ ਕਿ ਛੇ ਤਰੀਕ ਨੂੰ ਲਗਭਗ ਐਤਵਾਰ ਨੂੰ ਵੱਡੀ ਪੱਧਰ ਤੇ ਅ, ਵਿਸ਼ੇਸ਼ ਤੌਰ ਤੇ ਔਰਤਾਂ ਦਾ ਇਕੱਠ ਰੱਖਿਆ ਔਰ ਉਹਦੇ ਵੀ ਅਸੀਂ ਯਤਨ ਕਰਾਂਗੇ, ਜਿੰਨੀ ਕਿ ਸਾਡੀ ਸਮਰੱਥਾ ਹੈ, ਇਸ 'ਚ ਔਰਤਾਂ ਸ਼ਾਮਲ ਕਰਾਂਗੇ। ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੀ ਭਗਵੰਤ ਮਾਨ ਆ, ਜਿਹੜੀ ਕਹਿੰਦੀ ਕਿ ਕਿ ਜਿਹੜਾ ਵੀ ਕਰਪਸ਼ਨ ਕਰੂਗਾ, ਜਿਵੇਂ ਆ ਪਿੱਛੇ ਡਰਾਮਾ ਜਿਹਾ ਕੀਤਾ ਸੀ ਤਹਿਸੀਲਦਾਰਾਂ ਵਾਲਾ, ਵੀ ਜੇ ਕਰਪਸ਼ਨ ਕਰੂ ਮੈਂ ਬਖਸ਼ੂੰਗਾ ਨਹੀਂ। ਸਾਰੇ ਮੰਤਰੀ ਬੋਲਦੇ ਆ, ਅਰੋੜਾ ਵੀ ਬੋਲੀ ਜਾਂਦਾ, ਚੀਮਾ ਵੀ ਬੋਲੀ ਜਾਂਦਾ, ਤੇ ਆ ਇਹਨਾਂ ਨੂੰ ਦਿਸ ਨਹੀਂ ਰਿਹਾ ਜਿਹੜਾ ਮਤਲਬ ਲੱਖਾਂ ਰੁਪਈਆ ਘਪਲੇਬਾਜ਼ੀ ਮੈਨੇਜਮੈਂਟ ਕਰਦੀ ਆ, ਨਾ ਉਹਨਾਂ ਦੀ ਕੋਈ ਕੁਆਲੀਫਿਕੇਸ਼ਨ ਆ, ਨਾ ਕੋਈ ਹੋਰ ਆ। ਅਸੀਂ ਤਾਂ ਮੰਗ ਇਹਨਾਂ ਤੇ ਪਰਚਾ ਦ- ਦਰਜ ਕਰੇ ਔਰ ਜੇ ਕੁਝ ਨਹੀਂ ਕਰਦੇ ਤਾਂ ਉਹਨਾਂ ਵਾਲੇ ਸਮੇਂ 'ਚ ਜਿਵੇਂ ਸੰਘਰਸ਼ ਤੇਜ਼ ਹੋਊਗਾ, ਸਾਡੀ ਜਥੇਬੰਦੀ ਡਟ ਕੇ ਸਪੋਰਟ ਕਰੂਗੀ।
ਪ੍ਰਧਾਨ ਜੀ, ਇੱਕ ਲਾਸਟ ਸਵਾਲ, ਆਪਣੇ ਚੌਕੇ ਦੇ ਨੇੜੇ ਦੀਆਂ ਕਿਹੜੇ ਕਿਹੜੇ ਪਿੰਡਾਂ ਦੀਆਂ ਇਕਾਈਆਂ ਨੇ ਅੱਜ ਆਪਣੇ ਸ਼ਮੂਲੀਅਤ ਕੀਤੀ ਹੈ, ਕਿੰਨੀ ਗਿਣਤੀ ਦੇ ਵਿੱਚ?
ਦੇਖੋ, ਸਾਡੇ ਬਾਲਿਆਂ ਵਾਲੀ ਤੋਂ, ਰਾਮਣਵਾਸ ਤੋਂ, ਝੰਡੂ ਤੋਂ, ਮੰਡੀ ਕਲਾਂ ਤੋਂ, ਰਾਮਪੁਰੇ ਤੋਂ, ਅ, ਢੱਡੇ ਤੋਂ ਇਹ ਇਕਾਈਆਂ ਨੇ ਸ਼ਮੂਲੀਅਤ ਕੀਤੀ ਹੈ ਤੇ ਨਾਲ ਇੱਥੇ ਆਕਲੀਆ ਤੇ ਆਪਣਾ ਅ, ਰਾੜ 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 ਤੋਂ ਇਹ ਸ਼ਮੂਲੀਅਤ ਕੀਤਾ ਹੈ, ਭੈਣੀ ਤੋਂ ਵੀ ਅ, ਜਨਤਾ ਆਈ ਸੀ।
ਰਾੜ।
ਇਸ ਅਸੀਂ ਦਸ ਅੱਠ ਦਸ ਇਕਾਈਆਂ ਤੋਂ ਇਹ ਸ਼ਮੂਲੀਅਤ ਕੀਤੀ ਆ। ਲਗਭਗ ਅਸੀਂ ਸੌ ਦੇ ਨੇੜੇ ਤੇੜੇ ਬੰਦਾ ਅੱਜ ਸ਼ਮੂਲੀਅਤ ਕਰਾਈ ਆ।
ਬਹੁਤ ਬਹੁਤ ਧੰਨਵਾਦ ਜੀ।